ਸਾਡੇ ਕੋਲ ਸਟੋਰੇਜ ਪੰਦਰਾਂ G B suppose ਕਰ ਲਓ ਭਰ ਗਈ ਹੈ ਅਤੇ ਉਸ ਉਸ ਨੂੰ ਖਾਲੀ ਕਰਨਾ ਹੈਗਾ, ਤਾਂ ਉਸ ਨੂੰ ਆਪਾਂ ਖਾਲੀ ਕਰਨ ਲਈ ਸਟੋਰੇਜ ਯੂਜੇਜ ਦੇ ਉੱਪਰ ਫੇਰ ਕਲਿੱਕ ਕਰਾਂਗੇ। ਤਾਂ ਇੱਥੇ ਆਪਾਂ ਹੁਣ ਦੇਖਾਂਗੇ ਕਿ ਹੇਠਾਂ ਇੱਕ ਲਿਖਿਆ ਹੋਇਆ ਕਲੀਨ ਅਪ ਸਪੇਸ, ਕਲਿੱਕ ਕਰਕੇ ਚਲੇ ਜਾਵਾਂਗੇ ਤਾਂ ਸਾਨੂੰ ਸਪੇਸ ਖਾਲੀ ਕਰਨ ਦਾ ਇਹ ਮੌਕਾ ਦੇਵੇਗਾ। ਹੁਣ ਤੁਹਾਨੂੰ ਇੱਥੇ ਨਜ਼ਰ ਆਵੇਗਾ ਡਿਲੀਟਡ ਈਮੇਲ ਵਾਲਾ ਫੋਲਡਰ ਹੈਗਾ ਕਿ ਰਿਵਿਊ ਐਂਡ ਕਲੀਅਰ ਲਿਖਿਆ ਹੋਇਆ ਹੈ। ਜੇਕਰ ਆਪਾਂ ਇਹਨਾਂ ਨੂੰ ਦੇਖਣਾ ਚਾਹੁੰਦੇ ਹਾਂ ਅਤੇ ਉਸ ਤੋਂ ਬਾਅਦ ਜਿਹੜੀ ਸਾਨੂੰ ਨਹੀਂ ਚਾਹੀਦੀ ਉਸ ਨੂੰ ਆਪਾਂ ਡਿਲੀਟ ਕਰਨਾ ਚਾਹੁੰਦੇ ਹਾਂ, ਤਾਂ ਇੱਥੋਂ ਵੀ ਸਿਲੈਕਟ ਕਰਕੇ ਤੁਸੀਂ ਕੱਲੀ ਕੱਲੀ ਈਮੇਲ ਨੂੰ ਜਾਂ ਫਿਰ ਇਕੱਠੀਆਂ ਨੂੰ ਸਿਲੈਕਟ ਕਰਕੇ ਵੀ ਤੁਸੀਂ ਇੱਥੋਂ ਇਸ ਨੂੰ ਡਿਲੀਟ ਕਰ ਸਕਦੇ ਹੋ। ਹੁਣ ਆਪਾਂ ਫੇਰ ਵਾਪਸ ਜਾਂਦੇ ਹਾਂ, ਥੋੜ੍ਹਾ ਜਿਹਾ ਖੱਬੇ ਹੱਥ ਨੂੰ ਸਕਰੋਲ ਕਰਕੇ ਦੇਖਾਂਗੇ, ਇੱਥੇ ਸਪੈਮ ਈਮੇਲ ਵਾਲਾ ਫੋਲਡਰ ਵੀ ਨਜ਼ਰ ਆ ਜਾਵੇਗਾ। ਅਦਰਵਾਈਜ਼ ਜੇਕਰ ਇੱਥੇ ਵੀ ਤੁਹਾਡੇ ਉਹਨਾਂ ਨੇ ਲਿਖਿਆ ਹੋਇਆ ਕਿ ਇੰਨਾ ਕੁ ਡਾਟਾ ਪਿਆ, ਤਾਂ ਤੁਸੀਂ ਉਸ ਦੇ ਉੱਪਰ ਕਲਿੱਕ ਕਰਕੇ ਇਸ ਨੂੰ ਖਾਲੀ ਕਰ ਸਕਦੇ ਹੋ। ਇਸੇ ਤਰ੍ਹਾਂ ਡਿਲੀਟਡ ਫਾਈਲ ਵਾਲਾ ਫੋਲਡਰ ਵੀ ਇੱਥੇ ਤੁਹਾਨੂੰ ਮਿਲ ਜਾਵੇਗਾ। ਥੋੜ੍ਹਾ ਜਿਹਾ ਸਕਰੋਲ ਕਰਕੇ ਹੇਠਾਂ ਆਵਾਂਗੇ ਤਾਂ ਈਮੇਲ ਵਿਦ ਲਾਰਜ ਅਟੈਚਮੈਂਟ, ਜਿਹੜੀਆਂ ਵੱਡੀਆਂ ਫਾਈਲਾਂ, ਭਾਰੀ ਫਾਈਲਾਂ ਦੀ ਅਟੈਚਮੈਂਟ ਆ ਇਹਦੇ 'ਚ ਪਈਆਂ, ਜੇਕਰ ਹੋਣ ਤੁਹਾਡੇ ਕੋਲ, ਤਾਂ ਤੁਸੀਂ ਉਸ ਨੂੰ ਇੱਥੇ ਖਾਲੀ ਕਰ ਸਕਦੇ ਹੋ ਜਿੱਥੇ ਲਿਖਿਆ ਨੋ ਲਾਰਜ ਅਟੈਚਮੈਂਟ। ਐਸੇ ਤਰ੍ਹਾਂ ਤੁਸੀਂ ਲਾਰਜ ਫਾਈਲਾਂ ਨੂੰ ਵੀ ਖਾਲੀ ਕਰ ਸਕਦੇ ਹੋ ਅਤੇ ਲਾਰਜ ਫੋਟੋ ਅਤੇ ਵੀਡੀਓ ਨੂੰ ਵੀ ਇੱਥੋਂ ਦੇਖ ਕੇ ਜਿਹੜੀ ਤੁਹਾਨੂੰ ਜ਼ਰੂਰਤ ਨਹੀਂ ਹੈਗੀਆਂ ਉਸ ਨੂੰ ਤੁਸੀਂ ਡਿਲੀਟ ਕਰ ਸਕਦੇ ਹੋ। ਹੁਣ ਜੇਕਰ ਆਪਾਂ ਹੋਰ ਥੋੜ੍ਹਾ ਜਿਹਾ ਹੇਠਾਂ ਆ ਜਾਈਏ ਤਾਂ ਇੱਥੇ ਅਨਸਪੋਰਟਡ ਵੀਡੀਓ ਵੀ ਲਿਖਿਆ ਹੈ, ਇਸ ਨੂੰ ਵੀ ਤੁਸੀਂ ਇੱਥੋਂ ਮੈਨੇਜ ਕਰਕੇ ਖਾਲੀ ਕਰ ਸਕਦੇ ਹੋ ਅਤੇ ਡਿਵਾਈਸ ਦੀ ਸਟੋਰੇਜ ਨੂੰ ਖਾਲੀ ਕਰਨ ਦੇ ਲਈ ਵੀ ਤੁਸੀਂ ਇੱਥੋਂ ਹੀ ਜਾ ਸਕਦੇ ਹੋ। ਸੋ ਇਹ ਤਰੀਕਾ ਹੈਗਾ ਤੁਹਾਡੀ ਇਸ ਆਈਡੀ ਦੇ ਵਿੱਚ ਪਈ ਹੋਈ ਸਟੋਰੇਜ ਨੂੰ ਖਾਲੀ ਕਰਨ ਦਾ।